ਇਸ ਵੇਲੇ ਦੀ ਵੱਡੀ ਰੌਂਗਟੇ ਖੜੇ ਕਰ ਦੇਣ ਵਾਲੀ ਖਬਰ ਜ਼ਿਲ੍ਹਾ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਸਪਤਾਲ ਦੇ ਨੇੜੇ ਉਸ ਸਮੇਂ ਲੋਕਾਂ ਨੂੰ ਭਾਜੜਾਂ ਪੈ ਗਈਆਂ ਜਦੋਂ ਇਸ ਇਲਾਕੇ ਦੇ ਵਿੱਚ ਸ਼ਿਵ ਸੈਨਾ ਲੀਡਰ ਸੰਜੀਵ ਥਾਪਰ ਹੋਰਾਂ ਤੇ ਹਮਲਾ ਕਰ ਦਿੱਤਾ ਗਿਆ। ਜੀ ਹਾਂ, ਦੱਸਿਆ ਜਾ ਰਿਹਾ ਕਿ ਸੰਜੀਵ ਥਾਪਰ ਇੱਕ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਜਾ ਰਹੇ ਸਨ, ਪਰ ਉਹਨਾਂ ਨੂੰ ਅਣਪਛਾਤੇ ਬੰਦਿਆਂ ਵੱਲੋਂ ਰਸਤੇ ਵਿੱਚ ਹੀ ਘੇਰ ਲਿਆ ਗਿਆ ਤੇ ਫਿਰ ਸ਼ਿਵ ਸੈਨਾ ਲੀਡਰ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲੀਡਰ ਰੋਡ ਤੇ ਲੰਮਾ ਪੈ ਗਿਆ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਬੰਦਿਆਂ ਵੱਲੋਂ ਆ ਕੇ ਲੀਡਰ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਲੀਡਰ ਦੇ ਸਿਰ ਵਿੱਚ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ। ਹਥਿਆਰਾਂ ਦੇ ਨਾਲ ਲੀਡਰ ਦਾ ਸਿਰ ਪਾੜ ਦਿੱਤਾ ਗਿਆ, ਪਰ ਉਹ ਖੌਫਨਾਕ ਤਸਵੀਰਾਂ ਤੁਹਾਨੂੰ ਅਸੀਂ ਸਾਫ਼ ਤੌਰ ਤੇ ਨਹੀਂ ਦਿਖਾ ਸਕਦੇ। ਦੱਸਿਆ ਜਾ ਰਿਹਾ ਹੈ ਕਿ ਹਮਲੇ ਦੌਰਾਨ ਹੀ ਲੀਡਰ ਦੇ ਗਨਮੈਨ ਵੀ ਕਿਧਰੇ ਨਜ਼ਰ ਨਹੀਂ ਆਏ। ਦੱਸਿਆ ਜਾ ਰਿਹਾ ਹੈ ਕਿ ਜਦੋਂ ਨਿਹੰਗ ਸਿੰਘ ਬਾਣੇ ਦੇ ਵਿੱਚ ਤਿੰਨ ਤੋਂ ਚਾਰ ਲੋਕਾਂ ਨੇ ਲੀਡਰ ਤੇ ਹਮਲਾ ਕਰ ਦਿੱਤਾ ਅਤੇ ਸੁਰੱਖਿਆ ਮੁਲਾਜ਼ਮ ਦੀ ਪਿਸਤੌਲ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੁਲਾਜ਼ਮ ਨੇ ਆਪਣੀ ਜਾਨ ਭੱਜ ਕੇ ਬਚਾਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਅਤੇ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਲੀਡਰ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਅਤੇ ਉਸ ਤੋਂ ਬਾਅਦ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਲੀਡਰ ਨੂੰ ਡੀਐਮਸੀ ਹਸਪਤਾਲ ਵਿੱਚ ਭੇਜਿਆ ਗਿਆ। ਆਖਰ ਇਹ ਹਮਲਾ ਕਿਉਂ ਹੋਇਆ ਤੇ ਕਿਸ ਨੇ ਕੀਤਾ? ਜਦੋਂ ਇਸ ਬਾਬਤ ਸ਼ਿਵ ਸੈਨਾ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਕਿਹਾ ਉਹ ਸੁਣੋ।
ਸਰ, ਕੀ ਨਾਮ ਆ, ਸ਼ੁਭ ਨਾਮ?
ਮੇਰਾ ਨਾਮ ਹਰਕੀਰਤ ਸਿੰਘ ਖੁਰਾਣਾ ਹੈ, ਮੈਂ ਰਾਸ਼ਟਰੀ ਪ੍ਰਧਾਨ ਸਿੱਖ ਸੰਗਤ ਵਿੰਗ ਸ਼ਿਵ ਸੈਨਾ ਹਿੰਦ ਆ। ਇੱਥੇ ਅਸੀਂ ਰਵਿੰਦਰ ਅਰੋੜਾ ਜੀ ਦੀ ਬਰਸੀ ਤੇ ਆ ਰਹੇ ਸੀਗੇ। ਸੰਦੀਪ ਗੋਰਾ ਥਾਪਰ ਜੀ, ਇਹ ਹੈਗੀ ਜੀ ਸਿਵਲ ਹਸਪੀਟਲ, ਸਿਵਲ ਹਸਪੀਟਲ ਹੈ। ਇੱਥੇ ਅਸੀਂ ਮੱਥਾ ਟੇਕਣ ਆਏ ਸੀਗੇ। ਰਵਿੰਦਰ ਅਰੋੜਾ ਜੀ ਦੀ ਬਰਸੀ ਹੈ, ਬੀਜੇਪੀ ਦੇ ਸੀਨੀਅਰ ਆਗੂ ਸੀਗੇ, ਤੇ ਦਸ ਦਸ ਮਿੰਟ ਦਾ ਸਾਡਾ ਫਰਕ ਪਿਆ। ਦਸ ਮਿੰਟ ਪਹਿਲਾਂ ਸੰਦੀਪ ਗੋਰਾ ਥਾਪਰ ਜੀ ਇੱਥੋਂ ਮੱਥਾ ਟੇਕ ਕੇ ਨਿਕਲੇ ਸੀ, ਜੋ ਸ਼ਿਵ ਸੈਨਾ ਬਹੁਤ ਟਕਸਾਲੀ ਨੇਤਾ ਸੀ, ਲੀਡਰ ਸੀਗੇ। ਤੇ ਇੱਥੇ ਹੀ ਉਹਨਾਂ ਨੂੰ ਬਾਹਰ ਜਦੋਂ ਬਾਹਰ ਨਿਕਲੇ, ਨਾਲ ਹੀ ਤਿੰਨ ਚਾਰ ਨਿਹੰਗਾਂ ਨੇ, ਜੋ ਦੱਸਿਆ ਸਾਨੂੰ, ਉਹਨਾਂ ਨੇ ਬਹੁਤ ਜ਼ਬਰਦਸਤ ਕਿਰਪਾਨਾਂ ਮਾਰੀਆਂ, ਮਤਲਬ ਕਿ ਮਾਰਨ ਦੀ ਨੀਅਤ ਨਾਲ ਹੀ ਆਏ ਸੀ। ਇੱਕ ਗਨਮੈਨ ਉਹਨਾਂ ਨਾਲ ਮੌਜੂਦ ਸੀਗਾ, ਜਿਹੜਾ ਜਿਹਨੇ ਜਿਹਦੀ ਬਦੌਲਤ ਉਹ ਅੱਜ ਉਹਨਾਂ ਦਾ ਬਚਾਅ ਹੋ ਗਿਆ, ਪਰ ਅੱਸੀ ਪਰਸੈਂਟ ਉਹਨਾਂ ਨੂੰ ਘਾਇਲ ਕਰ ਦਿੱਤਾ ਗਿਆ ਸੰਦੀਪ ਗੋਰਾ ਥਾਪਰ ਜੀ ਨੂੰ। ਉਹਨਾਂ ਨੂੰ ਹੁਣ ਸਿਵਲ ਹਸਪੀਟਲ ਤੋਂ ਸੀਐਮਸੀ ਰੈਫਰ ਕੀਤਾ, ਪਹਿਲਾਂ ਲਿਆਂਦਾ ਗਿਆ ਸਿਵਲ ਹਸਪੀਟਲ ਵਾਲਿਆਂ ਨੇ ਸੀਐਮਸੀ ਰੈਫਰ ਕੀਤਾ ਜੀ ਉਹਨਾਂ ਨੂੰ।
ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ ਸੀ।
ਤੇ ਮੈਂ ਇੱਕ ਇਹੀ ਗੱਲ ਕਹਿਣੀ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਜਿਹੜਾ ਥ੍ਰੈਟ ਪਰਸਨ ਹੈ, ਜਿਹਨੂੰ ਲੋੜ ਹੈ, ਜਿਹਦੀ ਏਜੰਸੀਆਂ ਨੇ ਰਿਪੋਰਟਾਂ ਦਿੱਤੀਆਂ ਨੇ, ਤਾਂ ਹੀ ਗਨਮੈਨ ਸਰਕਾਰ ਨੇ ਲਾਏ ਸੀ, ਜਿਹਨੂੰ ਲੋੜ ਹੈ ਉਹਨੂੰ ਗਨਮੈਨ ਦਿਓ, ਬਾਕੀ ਜਿਹਨੂੰ ਨਹੀਂ ਲੋੜ ਤੁਸੀਂ ਉਹਨੂੰ ਤੁਸੀਂ ਉਹਨੂੰ ਵਾਪਸ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਪਰ ਬਟ ਇਸ ਤਰ੍ਹਾਂ ਦੇ ਜਿਹੜੇ ਥ੍ਰੈਟ ਪਰਸਨ ਨੇ, ਜਿਹੜਾ ਵੀ ਥ੍ਰੈਟ ਪਰਸਨ ਹੈ, ਜਾਂ ਮੈਂ ਜਾਂ ਨਿਸ਼ਾਂਤ ਸ਼ਰਮਾ ਜੀ ਨੇ ਜਾਂ ਸੰਦੀਪ ਗੋਰਾ ਥਾਪਰ ਜੀ ਜਿਨ੍ਹਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਅੱਜ ਘਾਇਲ ਕੀਤਾ ਹੈ, ਇਹਨਾਂ ਤੋਂ ਸੁਰੱਖਿਆ ਨਹੀਂ ਹਟਾਣੀ ਚਾਹੀਦੀ। ਜਿਨ੍ਹਾਂ ਜਿਹੜੇ ਥਰਡ ਪਰਸਨ ਹੈ, ਹੱਲ ਇਹ ਹੈ ਇਹਨਾਂ ਦੀ ਹਾਲਤ ਹੁਣ ਅੱਸੀ ਪਰਸੈਂਟ ਘਾਇਲ ਕੀਤਾ ਪਿਆ ਜੀ, ਬਹੁਤ ਜ਼ਿਆਦਾ ਮਾੜੀ ਹਾਲਤ।
ਹਾਲਤ ਕਿਵੇਂ ਆ? ਸਭ ਤੋਂ ਪਹਿਲਾਂ ਹਾਲਤ ਕਿਵੇਂ? ਹਾਲਤ ਕਿਵੇਂ ਆ? ਮੌਕੇ ਤੇ ਪੁਲਿਸ ਪਹੁੰਚ ਗਈ,
ਪੁਲਿਸ ਪਹੁੰਚੀ ਹੈ ਜੀ, ਐਸਪੀ ਸਾਹਿਬ ਵੀ ਆਏ ਨੇ, ਏਸੀਪੀ ਸਾਹਿਬ ਵੀ ਆਏ ਨੇ, ਜਾਂਚ ਕੀਤੀ ਜਾ ਰਹੀ, ਪਰ ਹਾਲੇ ਨਿਹੰਗ ਹੱਥ ਨਹੀਂ ਆਏ।
ਜਾਂਚ ਕੀਤੀ ਜਾ ਰਹੀ ਹੈ, ਪਰ ਕੋਈ ਕੋਈ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਕੋਈ ਗ੍ਰਿਫਤਾਰੀ ਨਹੀਂ। ਅਸੀਂ ਕਹਿੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਉਹਨਾਂ ਦੇ ਹੌਸਲੇ ਬੁਲੰਦ ਹੋ ਗਏ, ਜਿੰਨਾ ਇਹ ਅਖਬਾਰਾਂ 'ਚ ਟੀਵੀਆਂ ਦੇ ਰਹੇ ਨੇ, ਉਹਦੀ ਸੁਰੱਖਿਆ ਲਾ ਲਈ, ਉਹਦੀ ਲਾ ਲਈ, ਇਹ ਉਹਨਾਂ ਹੀ ਉਹਨਾਂ ਗੈਂਗਸਟਰਾਂ ਦੇ ਜਿਹੜੇ ਅੱਤਵਾਦੀ ਮਾਈਂਡਡ ਲੋਕ ਨੇ, ਇਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ। ਇਸ ਤਰ੍ਹਾਂ ਦੀ
ਇਹ ਕੀ ਵਜ੍ਹਾ ਕੀ ਹੈ ਜਿਹੜੀ ਇਹ ਤਲਵਾਰਾਂ ਨਾਲ ਤੁਸੀਂ ਕਹਿ ਰਹੇ
ਇਹ ਇਹੀ ਬਈ ਸ਼ਿਵ ਸੈਨਾ ਨਾਲ ਤਾਂ ਤੁਹਾਨੂੰ ਪਤਾ ਹੀ ਹੈ, ਸ਼ਿਵ ਸੈਨਾ ਨਾਲ ਤਾਂ ਜਿਹੜਾ ਕੋਈ ਬੋਲਦਾ ਹੈ ਅੱਤਵਾਦ ਦੇ ਖਿਲਾਫ ਬੋਲਦਾ, ਜਿਹੜਾ ਖਾਲਿਸਤਾਨ ਦੇ ਖਿਲਾਫ ਬੋਲਦਾ, ਜਿਹੜਾ ਦੇਸ਼ ਹਿੱਤ ਦੀ ਆਵਾਜ਼ ਚੱਕਦਾ, ਉਹਨੂੰ ਇਹ ਲੋਕ ਇਸ ਤਰ੍ਹਾਂ ਹੀ ਪਰੇਸ਼ਾਨ ਕਰਦੇ ਨੇ, ਉਹਨੂੰ ਇੱਦਾਂ ਹੀ ਮਾਰਨ ਦੀਆਂ ਸਾਜ਼ਿਸ਼ਾਂ ਮੌਕੇ ਲੱਭਦੇ ਨੇ।
ਜੀ?
ਗਨਮੈਨ ਦੇ ਸਰਕਾਰੀ ਮੁਲਾਜ਼ਮ ਦੇ ਹੁੰਦਿਆਂ ਮਾਰਤਾ, ਅਟੈਕ ਕਰਤਾ, ਤੇ ਜੇ ਨਹੀਂ ਹੁੰਦਾ ਫਿਰ ਤਾਂ ਅੱਜ ਖਤਮ ਸੀ ਕੰਮ ਬਿਲਕੁਲ।
ਇਹ ਇਕੱਲੇ ਥਾਪਰ ਸਾਹਿਬ ਤੇ ਹੀ ਹਮਲਾ ਹੋਇਆ ਜਾਂ?
ਹਾਂ, ਇਕੱਲੇ ਥਾਪਰ ਸਾਹਿਬ ਤੇ ਹੀ ਹੋਇਆ ਜੀ, ਥਾਪਰ ਸਾਹਿਬ ਤੇ ਹੀ ਹੋਇਆ, ਇਕੱਲੇ ਇਕੱਲੇ ਨੂੰ ਲੱਭ ਕੇ ਇਦਾਂ ਹੀ ਕਰਦੇ ਆ ਜੀ। ਤੁਹਾਨੂੰ ਪਤਾ ਹੀ ਉਹਨਾਂ ਦਾ ਲੋਕੇਸ਼ਨਾਂ ਸਭ ਦੀਆਂ ਟਰੇਸ ਹੁੰਦੀਆਂ ਨੇ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ,
ਥੱਲੇ ਕਰ ਲਓ ਭਾਜੀ।
ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ।
ਜੀ।
ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ
ਸਰ, ਪਤਾ ਚੱਲ ਪਾਇਆ ਕਿਉਂ ਹਮਲਾ ਕੀਤਾ ਗਿਆ?
ਸਰ, ਕਿਹਾ ਜਾ ਰਿਹਾ ਕਿ
ਕਿੰਨੇ ਕੁ ਲੋਕ ਸੀ
ਕਿੰਨੇ ਕੁ ਸਰ ਸੀਗੇ ਲੋਕ ਸਰ ਉਹ
ਕਿਹੜੇ ਜੀ?
ਜਿਨ੍ਹਾਂ ਨੇ ਹਮਲਾ ਕੀਤਾ?
ਜਿਹਨੇ ਹਮਲਾ ਹਮਲਾ
ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ।
ਜੀ, ਇਹ ਹਮਲਾ ਕਿਉਂ ਕੀਤਾ ਗਿਆ, ਕੁਝ ਪਤਾ ਲੱਗ ਪਾਇਆ
ਜੀ, ਇਹ ਕੁਛ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ।
ਜੀ?
ਹਾਂਜੀ,
ਸਰ, ਐਕਟਿਵ
ਅ, ਸਰ ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਹੈ।
ਐਕਟਿਵ ਕਹਿੰਦੇ
ਦੱਸਿਆ ਇਹੀ ਹੈ ਜੀ।
ਜੀ,
ਹਾਂਜੀ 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 ਗਨਮੈਨ ਨਾਲ ਸੀਗਾ।
ਸਿਕਿਉਰਿਟੀ ਨਾਲ ਸੀ ਉਹਨਾਂ ਦੀ?
ਕਿੰਨੇ ਗਨਮੈਨ ਸੀਗੇ ਜੀ?
ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ।
ਜੀ,
ਤੇ ਉਹ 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 ਕਿੱਥੇ ਨੇ ਸਰ ਉਹ?
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ।
ਮੌਕੇ ਤੇ ਜਾਂਚ ਕਰ ਰਹੇ ਹੋ?
ਹਾਂਜੀ ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਮਲੇ ਦੇ ਕਾਰਨ ਕੋਈ ਕੋਈ ਵੀਡੀਓ ਵਗੈਰਾ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾਅ ਕੀਤਾ।
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ।
ਹੂੰ
ਜਿੰਨੀ ਕੁ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ, ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ।
ਹਾਲਤ ਕਿਵੇਂ ਆ ਜੀ ਉਹਨਾਂ ਦੀ? ਜੀ,
ਹਾਂਜੀ,
ਠੀਕ ਹੈ, ਠੀਕ ਹੈ, ਧੰਨਵਾਦ।
ਇਸ ਮੁਲਾਜ਼ਮ ਕੋਲ ਰਿਵਾਲਵਰ ਸੀ ਕੀ ਇਹ ਪੁਲਿਸ ਰਿਵਾਲਵਰ ਹੁੰਦਾ ਮੁਲਾਜ਼ਮ ਕੋਲ ਤੁਹਾਡੇ?
ਮੈਨੂੰ ਮਿਲੇਗਾ ਜੀ, ਮੈਂ ਉਹਨੂੰ ਦੱਸਾਂਗਾ ਕੀ ਗੱਲ, ਮੈਂ ਕੀ ਵੈਪਨ ਕਿਹੜਾ ਸੀਗਾ ਉਹਨਾਂ ਕੋਲ।
ਠੀਕ ਹੈ, ਠੀਕ, ਓਕੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਖੈਰ, ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ amritsar ਦੇ ਵਿੱਚ ਸੁਧੀਰ ਸੂਰੀ ਤੇ ਹਮਲਾ ਕੀਤਾ ਗਿਆ ਸੀ, ਜਿਸ ਦੌਰਾਨ ਸੁਧੀਰ ਸੂਰੀ ਦੀ ਜਾਨ ਚਲੀ ਗਈ ਸੀ। ਉਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਇੱਕ ਹੋਰ ਸ਼ਿਵ ਸੈਨਾ ਲੀਡਰ ਸਨੀ ਮਹਾਜਨ ਹੋਰਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ। ਖੈਰ, ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ। ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਦਿਨ ਦਿਹਾੜੇ ਲੋਕਾਂ ਤੇ ਹਮਲੇ ਹੋ ਰਹੇ ਨੇ, ਕਤਲ ਹੋ ਰਹੇ ਨੇ। ਆਖਿਰ ਇਹਨਾਂ ਵਾਰਦਾਤਾਂ ਨੂੰ ਰੋਕਣ 'ਚ ਪੁਲਿਸ ਪ੍ਰਸ਼ਾਸਨ ਨਾਕਾਮ ਸਾਬਿਤ ਹੋ ਰਿਹਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।